ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਜਿਵੇਂ ਕਿ ਦਾ ਪੰਜਾਬ ਸਾਡਾ ਪੰਜਾਬ ਅਤੇ maanpurtv ਵਾਲੇ ਇਸ ਟਾਈਮ ਜੋਬਨ ਦੇ ਵਿਆਹ ਤੇ ਪੂਰੇ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ ਤੇ ਸਾਰੇ ਲੋਕ ਇਹਨਾਂ ਨੂੰ ਇੱਕੋ ਸਵਾਲ ਕਰ ਰਹੇ ਨੇ ਕਿ ਤੁਸੀਂ ਇਕੱਠਿਆਂ ਨੇ ਜਾਣਾ ਸੀ, ਤੁਸੀਂ ਅਲੱਗ-ਅਲੱਗ ਕਿਉਂ ਗਏ? ਤੁਸੀਂ ਇੱਕ ਥਾਂ ਜਾ ਕੇ ਹੀ ਸਾਰੇ ਸ਼ਗਨ ਕਰਨੇ ਸੀ, ਤਾਂ ਫਿਰ ਤੁਸੀਂ ਇਕੱਠਿਆਂ ਨੇ ਜਾਣਾ ਸੀ। ਜਿਹਦਾ ਜਵਾਬ ਕਮਲਵੀਰ ਜੀ ਨੇ ਦਿੱਤਾ ਹੈ। ਉਹਨਾਂ ਨੇ ਦੱਸਿਆ ਹੈ ਕਿ ਘਰ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਹਨ, ਜਿਨ੍ਹਾਂ ਕਰਕੇ ਸਾਨੂੰ ਅਲੱਗ-ਅਲੱਗ ਜਾਣਾ ਪਿਆ। ਕੋਈ ਐਡੀ ਵੱਡੀ ਜ਼ਿਆਦਾ ਗੱਲ ਨਹੀਂ ਹੈ ਜਿੰਨੀ ਲੋਕ ਬਣਾ ਰਹੇ ਹਨ। ਤੇ ਇਹ ਵੀਡੀਓ ਵਿੱਚ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦੇ ਦਿਲਾਂ ਵਿੱਚ ਪਿਆਰ ਓਨਾ ਹੀ ਹੈ। ਛੋਟੇ ਚਾਚਾ ਜੀ ਦੇਖੋ ਕਰਨ ਦੇ ਕਿੰਨੇ ਪਿਆਰ ਨਾਲ ਬਟਨਾਂ ਲਾ ਰਹੇ ਨੇ ਤੇ ਇੱਥੇ ਸਾਰੇ ਪਰਿਵਾਰ ਨੇ ਇੱਕ ਥਾਂ ਖੜ੍ਹ ਕੇ ਫੋਟੋ ਕਰਵਾਈ ਹੈ। ਜੋਬਨ ਨੂੰ ਦੋਨਾਂ ਮਾਮਿਆਂ ਨੇ ਚੌਂਕੀਓਂ ਉਤਾਰਿਆ ਹੈ ਤੇ ਦੋਨਾਂ ਮਾਮਿਆਂ ਨੇ ਹੀ ਉਹਨਾਂ ਨੂੰ ਵਧੀਆ ਸ਼ਗਨ ਦਿੱਤਾ ਹੈ। ਤੇ ਇੱਧਰ ਛੋਟੇ ਮਾਮਾ ਜੀ ਕਰਨ ਦੇ ਹਾਰ ਪਾ ਰਹੇ ਹਨ, ਯਾਨੀ ਕਿ ਕਰਨ ਦੇ ਛੋਟੇ ਦਾਦਾ ਜੀ ਕਿੰਨੇ ਪਿਆਰ ਨਾਲ ਆਪਣੇ ਪੋਤੇ ਦੇ ਗਲੇ ਵਿੱਚ ਹਾਰ ਪਾ ਰਹੇ ਨੇ। ਮਾਮੀ ਨੇ ਹਾਰ ਜੋਬਨ ਦੇ ਗਲੇ ਵਿੱਚ ਪਾਇਆ ਹੈ। ਜੇਕਰ ਇਹਨਾਂ ਦੇ ਦਿਲਾਂ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਨਾ ਹੁੰਦਾ ਤਾਂ ਇਹ ਬੱਚੇ ਦੇ ਗਲ ਵਿੱਚ ਕਦੇ ਵੀ ਹਾਰ ਨਾ ਪਾਉਂਦੇ। ਤੇ ਦੋਨੇ ਮਾਮੇ ਇਕੱਠੇ ਹੋ ਕੇ ਆਪਣੇ ਭਾਂਜੇ ਨੂੰ ਚੌਂਕੀਓਂ ਉਤਾਰ ਰਹੇ ਹਨ। ਇਸ ਤੋਂ ਸਾਬਿਤ ਹੁੰਦਾ ਹੈ ਕਿ ਦੋਨਾਂ ਦੇ ਦਿਲਾਂ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਤਾਂ ਓਨਾ ਹੀ ਹੈ। ਉੱਪਰੋਂ ਉੱਪਰੋਂ ਚਾਹੇ ਆਪਾਂ ਲੱਖ ਗੁੱਸੇ ਹੋ ਜਾਈਏ, ਪਰ ਜਿਹੜਾ ਆਪਣਿਆਂ ਦਾ ਪਿਆਰ ਦਿਲ ਵਿੱਚ ਹੁੰਦਾ ਉਹ ਤਾਂ ਹੁੰਦਾ ਹੀ ਹੈ। ਤੇ ਕਰਨ ਨੂੰ ਉਹ ਬਹੁਤ ਪਿਆਰ ਕਰਦੇ ਹਨ, ਜਿਹੜਾ ਕਿ ਆਪਾਂ ਉਹਨਾਂ ਦੇ ਵਲੌਗ ਵਿੱਚ ਦੇਖ ਚੁੱਕੇ ਹਾਂ। ਕਰਨ ਨੂੰ ਬੜੇ ਪਿਆਰ ਕਰਨ ਦੇ ਛੋਟੇ ਦਾਦਾ ਜੀ ਛਲਾਂਗਾਂ ਲਗਵਾ ਰਹੇ ਹਨ ਅਤੇ ਕਰਨ ਦਾ ਇਸ ਟਾਈਮ ਟਾਵਲ ਜੋ ਗਿਰ ਗਿਆ ਸੀ ਤੇ ਛੋਟੇ ਦਾਦਾ ਜੀ ਨੇ ਆਪ ਆਪਣੇ ਹੱਥੀਂ ਉਹਦਾ ਟਾਵਲ ਹੈ ਜਿਹੜਾ ਬੰਨ੍ਹਿਆ ਤੇ ਫਿਰ ਉਸ ਨੂੰ ਛਲਾਂਗਾਂ ਲਗਵਾ ਕੇ ਉਸ ਨੂੰ ਖੂਬ ਪਿਆਰ ਕੀਤਾ ਤੇ ਉਸ ਦਾ ਮੂੰਹ ਚੁੰਮਿਆ। ਇਸ ਤੋਂ ਆਪਾਂ ਨੂੰ ਇਹ ਸਾਬਿਤ ਹੁੰਦਾ ਹੈ, ਉੱਪਰੋਂ ਚਾਹੇ ਜੋ ਮਰਜ਼ੀ ਹੋਣ, ਪਰ ਇਹਨਾਂ ਦੇ ਦਿਲਾਂ ਵਿੱਚ ਪਿਆਰ ਓਨਾ ਹੀ ਹੈ। ਸੋ ਗਲਤ ਕਮੈਂਟ ਕਰਨ ਵਾਲੇ ਇਹਨਾਂ ਨੂੰ ਗਲਤ ਕਮੈਂਟ ਨਾ ਕਰੋ, ਮੇਰੀ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ ਜੀ।